Maa Jawala ji ਨੂੰ ਸਮਰਪਿਤ ਮਾਂ ਭਗਵਤੀ ਵਿਸ਼ਾਲ ਜਾਗਰਣ 15 ਨਵੰਬਰ ਦਿਨ ਸ਼ਨੀਵਾਰ ਨੂੰ ਪਿੰਡ ਮੂਸਾਪੁਰ ਵਿਖੇ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਸਵਰਗੀ ਸ਼੍ਰੀ ਅਮਰ ਚੰਦ ਮਹੀ ਅਤੇ ਸਵਰਗੀ ਮਾਤਾ ਚੰਨਣ ਕੌਰ ਦੇ ਪਰਿਵਾਰ ਵੱਲੋਂ ਇਹ ਚੌਥਾ ਵਿਸ਼ਾਲ ਭਗਵਤੀ ਜਾਗਰਣ ਪਿੰਡ ਮੂਸਾਪੁਰ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮਾਸਟਰ ਸਲੀਮ, ਅਮਰ ਅਰਸ਼ੀ, ਰਾਜਨ ਗਿੱਲ ਅਤੇ ਹੈਪੀ ਗੁਰਾਇਆ ਅਤੇ ਹੋਰ ਨਾਮਵਰ ਪੰਜਾਬ ਦੇ ਕਲਾਕਾਰ ਆਪਣੀ ਹਾਜ਼ਰੀ ਲਗਵਾਉਣਗੇ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਪਿਆਰੀ ਸਾਧ ਸੰਗਤ ਜੀ, ਜੈ ਮਾਤਾ ਦੀ। ਸਭ ਤੋਂ ਪਹਿਲਾਂ Eagle Eyes24 ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰੁਝੇਵੇਂ ਭਰੇ ਕੰਮਾਂ ਦੇ ਵਿੱਚੋਂ ਸਾਡੇ ਲਈ ਵੀ ਥੋੜ੍ਹਾ ਵਕਤ ਕੱਢਿਆ। ਸੋ ਬਹੁਤ ਵੱਡੇ ਵਾਲਾ thank you. ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰੀਆਂ ਸੰਗਤਾਂ ਨੂੰ ਕਿ ਆਉਣ ਵਾਲੀ 15 ਤਰੀਕ ਦਿਨ ਸ਼ਨੀਵਾਰ ਨੂੰ ਇੱਕ ਮੂਸਾਪੁਰ ਦੇ ਵਿੱਚ ਵਿਸ਼ਾਲ ਭਗਵਤੀ ਜਾਗਰਣ Maa Jawala ji ਨੂੰ ਸਮਰਪਿਤ ਹੋਣ ਜਾ ਰਿਹਾ ਹੈ। ਇਸ ਵਿੱਚ ਇੱਕ ਪਰਿਵਾਰ ਸਵਰਗਵਾਸੀ ਅਮਰ ਚੰਦ ਜੀ ਮਹੇ, ਸਾਡੀ ਬੀਬੀ ਜੀ ਚੰਨਣ ਕੌਰ ਮਹੇ, ਉਹਨਾਂ ਦੇ ਲਾਡਲੇ ਸੁਪੁੱਤਰ ਗੁਰਮੇਲ ਰਾਮ ਜੀ ਮਹੇ, ਇਹਨਾਂ ਵੱਲੋਂ ਪੂਰੇ ਸ਼ਰਧਾ ਭਾਵਨਾ ਨਾਲ 15 ਤਰੀਕ ਨੂੰ ਮਹਾਮਾਈ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ।
ਭਾਜੀ, ਵੀ ਇਸ ਜਾਗਰਣ ਦੇ ਵਿੱਚ ਕਿਹੜੇ ਕਿਹੜੇ ਪੰਜਾਬ ਦੇ ਪ੍ਰਸਿੱਧ ਕਲਾਕਾਰ ਆਪਣੀ ਹਾਜ਼ਰੀ ਲਗਵਾਉਣਗੇ?
ਪੰਜਾਬ ਦੇ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਵਰਲਡ ਫੇਮਸ ਕਲਾਕਾਰ ਮਾਸਟਰ ਸਲੀਮ ਜੀ, ਅਮਰ ਅਰਸ਼ੀ ਜੋੜੀ ਹੈ, ਉਹ ਵੀ ਸਾਡੇ ਕੋਲ ਆ ਰਹੇ ਨੇ। ਹੋਰ ਵੀ ਦੋ ਵੱਡੇ ਵੱਡੇ ਸਿੰਗਰ ਨੇ, ਜਿਨ੍ਹਾਂ ਦੇ ਵਿੱਚ ਮੈਂ ਤਾਂ ਉਹਨਾਂ ਦਾ ਨਾਮ ਦੇਣਾ, ਰਾਜਨ ਗਿੱਲ ਹੈ, ਬਹੁਤ ਪਿਆਰਾ ਲੜਕਾ ਹੈ, ਬਹੁਤ ਸੁੰਦਰ ਗਾ ਰਿਹਾ ਉਹ ਵੀ, ਹੈਪੀ ਗੁਰਾਇਆਂ ਵਾਲਾ। ਇਹ ਸਾਰਿਆਂ ਨੂੰ ਅਸੀਂ YouTube channel ਤੇ ਹਮੇਸ਼ਾ ਦੇਖਦੇ ਆ ਰਹੇ ਹਾਂ। ਸੋ ਇਹ ਸਾਰੇ ਸਾਰੇ ਇਸ ਭਗਵਤੀ ਜਾਗਰਣ ਦੇ ਵਿੱਚ ਆ ਰਹੇ ਨੇ। ਸੋ ਮਾਤਾ ਜੀ ਦੀ ਜੋ ਪਵਿੱਤਰ ਜੋਤ ਹੈ, ਉਹ Maa Jawala ji ਤੋਂ ਲਿਆਂਦੀ ਜਾਵੇਗੀ। ਉਹ ਵਸੀਮੇ ਤੇ ਅਸੀਂ ਸਾਰਿਆਂ ਨੇ ਜਦੋਂ ਮਹਾਮਾਈ ਦੀ ਜੋਤ ਆਏਗੀ, ਆਪਾਂ ਸਾਰਿਆਂ ਨੇ ਪੂਰੇ ਸ਼ਰਧਾ ਭਾਵਨਾ ਨਾਲ ਸਵਾਗਤ ਕਰਨਾ ਹੈ। ਸੋ ਮਾਤਾ ਜੀ ਦਾ ਜੋ ਭਵਨ ਹੈ, ਉਹ ਦੇਖਣ ਯੋਗ ਹੋਏਗਾ। ਮਹਾਮਾਈ ਦਾ ਜੋ ਅਟੁੱਟ ਲੰਗਰ ਹੈ, ਉਹ ਸਾਰੀ ਰਾਤ ਵਰਤਾਇਆ ਜਾਏਗਾ। ਮਹਾਮਾਈ ਦੀ ਇੱਛਾ ਮੁਤਾਬਕ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਆ ਕੇ ਤੁਸੀਂ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੋ ਸਭ ਤੋਂ ਵੱਡਾ ਧੰਨਵਾਦ Eagle Eyes24 ਦਾ, ਬਹੁਤ ਵੱਡੇ ਲੈਵਲ ਤੇ ਇਹਨਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਰੁਝੇਵੇਂ ਭਰਿਆਂ ਵਿੱਚੋਂ ਟਾਈਮ ਕੱਢ ਕੇ ਇੱਥੇ ਸਾਨੂੰ ਆਉਣ ਤੇ ਬੜਾ ਧੰਨਵਾਦ ਇਹਨਾਂ ਦਾ, ਬਹੁਤ ਬਹੁਤ ਵੱਡੇ ਵਾਲਾ thank you. ਜੈ ਮਾਤਾ ਦੀ।